ਔਰ ਉਸਮਾ ਜੀ, ਇਹ 3/3/2013 ਦਾ ਮਸਲਾ ਹੈ ਜੀ, ਜਿਹੜਾ ਕਿ ਇੱਕ ਵਿਆਹ ਸਮਾਗਮ 'ਚ ਮੈਂ ਆਪਣੇ ਮਾਸੀ ਦੇ ਬੇਟੇ ਦੀ ਮੈਰਿਜ ਦੇ ਵਿੱਚ ਗਈ ਸੀ। ਉੱਥੇ ਜਿਹੜਾ ਅੱਜ ਐਮਐਲਏ ਬਣਿਆ ਹੋਇਆ ਵਾ, ਉਰਫ ਡਰਾਈਵਰ ਹੀ ਇਹ ਉਸ ਵਕਤ, ਇਹ ਮਨਜਿੰਦਰ ਸਿੰਘ ਉਰਫ ਸਾਬਾ ਐਂਡ ਲਾਲਪੁਰਾ ਔਰ ਹਰਵਿੰਦਰ ਸਿੰਘ ਸ਼ੋਸ਼ੀ, ਗਗਨਦੀਪ, ਅਮਨਪ੍ਰੀਤ ਜਿਹੜਾ ਔਰ ਇਹਨਾਂ ਦੇ ਜਿਹੜੇ ਸਾਥੀ ਸੀ, ਇਹਨਾਂ ਨੇ ਸਾਡੇ ਨਾਲ ਗਲਤ ਕੀਤਾ, ਜਾਤੀ ਛੂਤ ਸਾਨੂੰ ਸ਼ਬਦ ਬੋਲੇ ਔਰ ਪੁਲਿਸ ਮੁਲਾਜ਼ਮ ਜਿਹੜੇ ਉਹਨਾਂ ਨੇ ਸਾਡੇ ਪਰਿਵਾਰ ਦੀ ਕੁੱਟਮਾਰ ਕੀਤੀ, ਸਾਡੇ ਨਾਲ ਅਸ਼ਲੀਲਤਾ ਕੀਤੀ, ਵਿਦ ਟੈਕਸੀ ਡਰਾਈਵਰ ਨਾਲ ਮਿਲ ਕੇ ਸਾਰਿਆਂ ਨੇ ਸਾਡੇ ਨਾਲ ਅਸ਼ਲੀਲਤਾ, ਕੁੱਟਮਾਰ, ਸਾਨੂੰ ਇੰਨਾ ਗਲਤ ਸਾਨੂੰ ਮਹਿਸੂਸ ਕਰਾਇਆ, ਸਾਡੇ ਨਾਲ ਗਲਤ ਕੀਤਾ ਕਿ ਅੱਜ ਜਿਹੜਾ ਮੈਨੂੰ ਇਨਸਾਫ ਮੇਰੇ ਮਾਨਯੋਗ ਤਰਨਤਾਰਨ ਕੋਰਟ ਵੱਲੋਂ ਸਾਨੂੰ ਮਿਲਿਆ ਹੈ। ਮੈਂ ਬਹੁਤ ਖੁਸ਼ ਹਾਂ ਜੀ।
ਕਿਵੇਂ ਲੱਗ ਰਿਹਾ, ਕੀ ਮਹਿਸੂਸ ਕਰ ਰਹੇ ਜੀ ਅੱਜ ਤੁਸੀਂ ਇਨਸਾਫ ਮਿਲਿਆ ਵਾ?
ਮੈਂ ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ ਔਰ ਮੈਂ ਧੰਨਵਾਦ ਕਰਦੀ ਹਾਂ ਆਪਣੇ ਬਾਬਾ ਸਾਹਿਬ ਦਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਕਿ ਜਿਨ੍ਹਾਂ ਦੇ ਸੰਵਿਧਾਨ ਦੇ ਅਕੋਰਡਿੰਗ ਅੱਜ ਮੈਨੂੰ ਇਨਸਾਫ ਮਿਲਿਆ। ਔਰ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ, ਖਾਸ ਕਰਕੇ ਆਪਣੇ ਹਸਬੈਂਡ ਦਾ, ਕਿ ਜਿਨ੍ਹਾਂ ਨੇ ਮੇਰੇ ਨਾਲ ਖਲੋਤੇ, ਮੇਰੇ ਪਰਿਵਾਰ ਨਾਲ ਖਲੋਤੇ ਔਰ ਮੈਨੂੰ ਇਨਸਾਫ ਦਿਵਾਇਆ।
ਭੈਣ ਜੀ, ਕਿੰਨੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਬਹੁਤ ਜ਼ਿਆਦਾ ਮੈਨੂੰ ਔਕੜਾਂ ਦਾ ਸਾਹਮਣਾ ਕਰਨਾ ਪਿਆ। ਮੈਂ ਦੱਸਣਾ ਚਾਹੁੰਦੀ ਹਾਂ ਇੱਥੇ ਅੱਜ ਪੂਰੀ ਡਿਟੇਲ ਨਾਲ ਕਿ ਮੈਂ ਕਈ ਵਾਰ 2-2 ਮਹੀਨੇ ਆਪਣੇ ਬੇਟੇ ਨੂੰ ਜਿਹੜਾ ਸਕੂਲ ਵੀ ਨਹੀਂ ਭੇਜ ਸਕੀ, ਕਿਉਂਕਿ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਸੀ, ਮੈਨੂੰ ਕੇਸ ਵਾਪਸ ਲੈਣ ਲਈ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਔਰ ਮੈਂ 2-2 ਮਹੀਨੇ ਆਪਣੇ ਘਰ ਚੋਂ ਵੀ ਬਾਹਰ ਰਹੀ ਹਾਂ ਵਿਦ ਮੇਰੇ ਹਸਬੈਂਡ ਔਰ ਮੇਰੀ ਫੈਮਿਲੀ।
ਐਮਐਲਏ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਹਾਂਜੀ, ਜਿਹੜਾ ਦੋਸ਼ੀ ਕਰਾਰ ਜਿਹੜਾ ਮਾਨਯੋਗ ਤਰਨਤਾਰਨ ਕੋਰਟ ਵੱਲੋਂ ਕਰ ਦਿੱਤਾ ਗਿਆ ਔਰ ਉਹਨਾਂ ਨੂੰ ਅਰੈਸਟ ਵੀ ਜਿਹੜਾ ਕਰ ਲਿਆ ਗਿਆ।
ਕਿੰਨੇ ਚਿਰ ਦੀ ਸਜ਼ਾ ਸੁਜ਼ਾ ਜੀ ਹੋਣੀ ਹੈ, ਕਿਸ ਤਰ੍ਹਾਂ ਵਾ?
ਸਰ, ਇਹ ਜਿਹੜਾ 12 ਤਰੀਕ ਜੱਜ ਸਾਹਿਬ ਨੇ ਪਾਈ ਆ, ਮੈਨੂੰ ਮਾਨਯੋਗ ਕੋਰਟ ਤੇ ਪੂਰਾ ਭਰੋਸਾ ਹੈ ਜੀ।
ਮੰਗ ਕਰਦੇ ਤੁਸੀਂ ਕੋਰਟ ਤੋਂ?
ਮੈਂ ਮਾਨਯੋਗ ਕੋਰਟ ਤੋਂ ਇਹੀ ਆਸ ਵੀ ਕਰਦੀ ਹਾਂ ਔਰ ਮੈਂ ਉਹਨਾਂ ਨੂੰ ਉਮੀਦ ਵੀ ਕਰਦੀ ਹਾਂ ਕਿ ਇਹਨਾਂ ਨੂੰ ਬਹੁਤ ਸਜ਼ਾ ਦਿੱਤੀ ਜਾਵੇ, ਘੱਟੋ ਘੱਟ 10-15 ਸਾਲ, ਕਿਉਂਕਿ ਇਹਨਾਂ ਨੇ ਮੇਰੇ 13 ਸਾਲ ਜ਼ਿੰਦਗੀ ਦੇ ਜਿਹੜੇ ਉਹ ਖਰਾਬ ਕੀਤੇ ਨੇ।
ਕਿਹੜੇ ਵਕੀਲ ਸਾਹਿਬ ਨੇ ਇਹ ਕੇਸ ਲੜਿਆ ਤੇ ਕਿੰਨਾ ਉਹਨੂੰ ਢੰਗ ਦੇ ਨਾਲ ਲੜਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਦੱਸਣਾ ਚਾਹੁੰਦੀ ਹਾਂ ਕਿ ਅਮਿਤ ਧਵਨ ਜੀ, ਜਿਨ੍ਹਾਂ ਨੇ ਮੇਰੇ ਨਾਲ ਬਿਨਾਂ ਕਿਸੇ ਲਾਲਚ ਤੋਂ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ, ਪਹਿਲ ਦਿੱਤੀ ਤੇ ਅੱਜ ਜਿਹੜਾ ਮੈਨੂੰ ਇਨਸਾਫ ਦਿਵਾਇਆ।
ਵਿਆਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਮਾਨਯੋਗ ਕੋਰਟ ਜ਼ਿਲ੍ਹਾ ਤਰਨਤਾਰਨ ਦਾ, ਜਿਨ੍ਹਾਂ ਨੇ 13 ਸਾਲ ਬਾਅਦ ਅੱਜ ਸ਼ਡਿਊਲ ਕਾਸਟ ਭਾਈਚਾਰੇ ਦੇ ਐਸਸੀ ਜਿਹੜਾ ਐਕਟ ਦੇ ਅਧੀਨ ਜਿਹੜੀ ਆ ਉਹ ਸਜ਼ਾ ਸੁਣਾਈ ਹੈ ਤੇ ਉਹ ਆਪਣਾ ਜਿਹੜਾ ਦੋਸ਼ੀ ਕਰਾਰ ਕਰ ਦਿੱਤਾ ਗਿਆ ਦੋਸ਼ੀਆਂ ਨੂੰ। ਤੇ ਮਨਜਿੰਦਰ ਸਿੰਘ ਲਾਲਪੁਰਾ ਅਤੇ ਜਿਹੜਾ ਵਿਧਾਇਕ ਸੀਗਾ, ਕਿਉਂਕਿ ਲਗਾਤਾਰ ਸਾਨੂੰ ਇਹ ਡਰਾਇਆ ਜਾਂਦਾ ਹੈ, ਧਮਕਾਇਆ ਜਾਂਦਾ ਹੈ ਇਹ ਕੇਸ ਵਾਪਸ ਲੈਣ ਲਈ, ਪਰ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੇ ਕਾਨੂੰਨ ਦਾ ਸਾਨੂੰ ਪੂਰਨ ਵਿਸ਼ਵਾਸ ਸੀਗਾ। ਅੱਜ ਜਿਹੜਾ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਨੇ ਦੋਸ਼ੀ ਕਰਾਰ ਕਰਤਾ ਹੈ, ਅਸੀਂ ਅਦਾਲਤ ਦਾ ਧੰਨਵਾਦ ਕਰਦੇ ਹਾਂ।
ਕੀਤੀ। ਬਸ ਦੋਸ਼ੀ ਜਿਹੜੇ 11, ਟੋਟਲ 12 ਦੋਸ਼ੀ, ਜਿਹ 'ਚੋਂ ਇੱਕ ਦੋਸ਼ੀ ਪਰਮਜੀਤ ਸਿੰਘ ਸੀ, ਉਹ ਐਕਸਪਾਇਰ ਹੋ ਚੁੱਕੇ ਸੀ। ਟੋਟਲ ਜਿਹੜੇ 11 ਹੈ, ਬਾਕੀਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। 12 ਤਰੀਕ 9ਵੇਂ ਮਹੀਨੇ ਦੀ ਸਰ ਡੇਟ ਰੱਖੀ ਗਈ ਕੁਆਂਟਮ ਆਫ ਸੈਂਟੈਂਸ ਵਾਸਤੇ, ਜਿਨ੍ਹਾਂ ਚੋਂ ਅੱਠ ਦੋਸ਼ੀ ਸੀ: ਦਵਿੰਦਰ ਕੁਮਾਰ, ਸਾਧ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ, ਹਰਜਿੰਦਰ ਸਿੰਘ। ਇਹਨਾਂ ਨੂੰ section 3 clause 10 and section 4 SC ST Act 354, 148, 149 IPC ਥੱਲੇ ਦੋਸ਼ੀ ਕਰਾਰ ਦਿੱਤਾ ਗਿਆ। ਤੇ ਜਿਹੜੇ ਬਾਕੀ ਦੋਸ਼ੀ ਤਿੰਨ, ਗਗਨਦੀਪ ਸਿੰਘ, ਨਰਿੰਦਰਜੀਤ ਸਿੰਘ, ਗੁਰਦੀਪ ਰਾਜ, ਇਹਨਾਂ ਨੂੰ ਸਰ 323, 148, 149 ਦੇ ਵਿੱਚ, 506 ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ।
ਕਿੰਨਾ ਚਿਰ ਇਹ ਕੇਸ ਚੱਲਿਆ ਸਰ?
ਸਰ, ਤਕਰੀਬਨ 12 ਤੇ 13 ਪਲੱਸ ਸਾਲ ਚੱਲਿਆ ਹੈ।
ਹੁਣ ਕਿੱਥੇ ਲਾਲਪੁਰੇ ਨੂੰ ਕਿੱਥੇ ਭੇਜਿਆ ਜੀ ਇਸ ਵੇਲੇ?
ਸਰ, ਹਜੇ ਇਸ ਚੀਜ਼ ਦੀ ਕੋਈ ਕਨਫਰਮ ਨਹੀਂ ਹੋਇਆ ਸਾਨੂੰ।
ਸਰ, ਕਿੰਨੀ ਕੁ ਸਜ਼ਾ ਹੋ ਸਕਦੀ ਹੈ?
ਸਰ, ਸਜ਼ਾ ਜੋ ਵੀ ਆ ਜੱਜ ਸਾਹਿਬ ਕਰਨਗੇ, ਇਸ ਚੀਜ਼ ਨੂੰ ਮੈਂ ਕੁਝ ਵੀ ਨਹੀਂ ਕਹੂੰਗਾ।
ਵੈਸੇ ਕਾਨੂੰਨ ਨੂੰ ਸਰ ਕਿੰਨੀ ਕੁ ਪਾਉਂਦੀ ਹੈ?
ਸਰ ਦੇਖੋ, ਕਾਨੂੰਨਨ ਜੋ ਵੀ ਆ ਧਾਰਾ ਦੇ ਅਕੋਰਡਿੰਗਲੀ ਜੱਜ ਸਾਹਿਬ ਨੇ ਕਰਨੀ ਆ, ਉਹ ਜਨਾਬ ਦਾ ਫੈਸਲਾ ਆਏਗਾ ਉਦੋਂ ਦੱਸ ਦਿੱਤਾ ਜਾਏਗਾ।
ਕਿਸ ਤਰ੍ਹਾਂ ਲੱਗ ਰਿਹਾ ਵਾ ਆਪਾਂ ਅੱਜ ਇਨਸਾਫ ਜਿਹੜਾ ਵਾ ਮੁਕੰਮਲ ਆਪਾਂ ਨੂੰ ਮਿਲ ਚੁੱਕਾ ਵਾ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਮੈਡਮ ਹਰਬਿੰਦਰ ਕੌਰ ਨੇ ਮੇਰੇ ਤੇ ਟਰਸਟ ਕੀਤਾ ਤੇ ਮੈਨੂੰ ਲਾਸਟ ਤੱਕ ਮੌਕਾ ਦਿੱਤਾ ਕੇਸ ਲੜਨ ਦਾ, ਕਿਉਂਕਿ ਇਹਨਾਂ ਨੇ ਜਦੋਂ ਵੀ ਮੇਰੇ ਕੋਲ ਮਿਲੇ ਨਾ, ਕਹਿੰਦੇ ਕਿ ਵਕੀਲ ਰਲ ਜਾਂਦੇ ਆ ਜਾਂ ਕਈ ਚੀਜ਼ਾਂ ਇਹੋ ਜਿਹੀਆਂ ਆਈਆਂ, ਬਟ ਮੈਂ ਇਸ ਚੀਜ਼ ਨੂੰ ਨਹੀਂ ਆਂਦਾ, ਕਿਉਂਕਿ ਇਹਨਾਂ ਨੇ ਟਰਸਟ ਕੀਤਾ ਤੇ ਕੇਸ ਅੱਜ ਤੱਕ ਲਾਸਟ ਤੱਕ ਲੜਿਆ ਤੇ ਅਸੀਂ ਅੱਜ ਜਿੱਤੇ ਜਿੱਤੇ ਆ ਤੇ ਸਾਨੂੰ ਬਹੁਤ ਖੁਸ਼ੀ ਹੈ। ਤੇ ਮੈਂ ਮਾਨਯੋਗ ਜੱਜ ਸਾਹਿਬ ਸ਼੍ਰੀ ਪ੍ਰੇਮ ਕੁਮਾਰ ਜੀ ਦਾ ਬਹੁਤ ਧੰਨਵਾਦੀ ਕਰਦਾ ਕਿ ਇਹਨਾਂ ਨੂੰ ਇਨਸਾਫ ਦਿੱਤਾ। ਅਕਸਰ 13 ਸਾਲ ਬਾਅਦ ਇਨਸਾਫ ਮਿਲਿਆ, ਪਰ ਬਹੁਤ ਖੁਸ਼ ਹਾਂ ਕਿ ਇਹ ਇਨਸਾਫ ਮਿਲਿਆ ਸਾਨੂੰ।
ਮੌਜੂਦਾ ਐਮਐਲਏ ਨੂੰ ਅੱਜ ਜਿਹੜਾ ਅਰੈਸਟ ਕੀਤਾ ਗਿਆ?
ਹਾਂਜੀ ਸਰ, ਕਸਟਡੀ ਲੈ ਕੇ।